ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਜੀ ਮਸ਼ਰੂਮ ਤੇ ਆਪਾਂ ਇਹਦੇ ਵਾਸਤੇ ਪੇਸਟ ਵਗੈਰਾ ਸਾਰਾ ਤਿਆਰ ਕਰਕੇ ਰੱਖ ਲਿਆ। ਟਮਾਟਰ ਦਾ ਪੇਸਟ, ਪਿਆਜ਼, ਅਦਰਕ, ਹਰੀਆਂ ਮਿਰਚਾਂ। ਤੇ ਇੱਧਰ ਹੁਣ ਆਪਾਂ ਰੱਖ ਰਹੇ ਹਾਂ ਜੀ ਕੜਾਹੀ ਆਪਾਂ ਨੇ ਰੱਖ ਲਈ ਹੈ ਤੇ ਵਿੱਚ ਆਪਾਂ ਪਾਵਾਂਗੇ ਜੀ ਸਰ੍ਹੋਂ ਦਾ ਤੇਲ, ਕਿਉਂਕਿ ਹਮੇਸ਼ਾ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਬਜ਼ੀ ਵਗੈਰਾ ਬਣਾਉਂਦੇ ਹਾਂ। ਬਹੁਤ ਵਧੀਆ ਹੁੰਦਾ ਹੈ ਸਰ੍ਹੋਂ ਦਾ ਤੇਲ ਜੀ ਸਿਹਤ ਦੇ ਲਈ। ਇਸ ਕਰਕੇ ਰਿਫਾਈਨਡ ਨਾਲੋਂ ਤਾਂ ਆਪਾਂ ਨੂੰ ਤੇਲ ਜ਼ਰੂਰੀ ਹੈ, ਸਰ੍ਹੋਂ ਦਾ ਤੇਲ ਵਰਤਣਾ। ਅਤੇ ਆਪਾਂ ਪਾ ਦਿੱਤਾ ਜੀ ਵਿੱਚ ਜੀਰਾ ਅਤੇ ਹੁਣ ਆਪਾਂ ਪਾ ਦਿੰਦੇ ਜੀ ਟਮਾ ਪਿਆਜ਼ ਦਾ ਪੇਸਟ। ਇਹਦੇ ਵਿੱਚ ਪਿਆਜ਼, ਅਦਰਕ ਅਤੇ ਆਪਾਂ ਨੇ ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਸੀ ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰਾਂਗੇ ਅਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਮਸਾਲੇ ਪਾ ਦੇਣੇ ਆ। ਹਲਦੀ, ਨਮਕ, ਮਿਰਚ। ਮਿਰਚ ਵੈਸੇ ਘੱਟ ਹੀ ਪਾਵਾਂਗੇ ਕਿਉਂਕਿ ਮੈਂ ਹਰੀਆਂ ਮਿਰਚਾਂ ਵੀ ਵਿੱਚ ਪਾਈਆਂ ਹੋਈਆਂ ਨੇ। ਹੁਣ ਆਪਾਂ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਵੀ ਪਾਵਾਂਗੇ ਤਾਂ ਕਿ ਆਪਣਾ ਮਸਾਲਾ ਜਿਹੜਾ ਥੱਲੇ ਨਾ ਲੱਗੇ। ਅਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਟਮਾਟਰ ਦਾ ਪੇਸਟ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਪੂਰਾ ਇਹਦਾ ਤੇਲ ਛੱਡਣ ਤੱਕ ਪਕਾਵਾਂਗੇ। ਅਤੇ ਹੁਣ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਹੋਰ ਪਾਣੀ ਅਤੇ ਇਹਨੂੰ ਹੋਰ ਚੰਗੀ ਤਰ੍ਹਾਂ ਪਕਾਉਂਦੇ ਹਾਂ ਫਿਰ। ਲਓ ਜੀ, ਮਸਾਲਾ ਆਪਣਾ ਤਕਰੀਬਨ ਤਿਆਰ ਹੋ ਗਿਆ ਅਤੇ ਹੁਣ ਆਪਾਂ ਨਾ ਕੁੱਟਿਆ ਹੋਇਆ ਧਨੀਆ ਦਾ ਪਾਊਡਰ ਪਾ ਦਿੰਦੇ ਹਾਂ। ਇਹਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਏ। ਤੇ ਮਸਾਲਾ ਆਪਣਾ ਹੋ ਗਿਆ ਜੀ ਰੈਡੀ ਅਤੇ ਹੁਣ ਆਪਾਂ ਇਹਦੇ ਵਿੱਚ ਮਸ਼ਰੂਮ ਐਡ ਕਰ ਦੇਵਾਂਗੇ। ਹੁਣ ਬਾਕੀ ਆਪਾਂ ਪਾਣੀ ਐਡ ਕਰਨ ਤੋਂ ਪਹਿਲਾਂ ਜੀ ਆਪਾਂ ਇਹਨੂੰ ਥੋੜ੍ਹਾ ਜਿਹਾ ਮਸਾਲਾ ਮਿਕਸ ਹੋਣ ਤੱਕ ਪਕਾਵਾਂਗੇ, ਫਿਰ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਪਾਣੀ। ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਆਪਣੀ ਲੋੜ ਮੁਤਾਬਕ, ਜਿੰਨੀ ਕੁ ਆਪਾਂ ਗਰੇਵੀ ਰੱਖਣੀ ਹੈ।
ਲਓ ਜੀ, ਆਪਣੀ Mashroom Masala Curry ਤਿਆਰ ਹੋ ਗਈ ਹੈ। ਦੇਖੋ, ਮੈਂ ਜ਼ਿਆਦਾ ਪਾਣੀ ਨਹੀਂ ਰੱਖਿਆ ਇਹਦੇ ਵਿੱਚ, ਥੋੜ੍ਹੀ ਗਾੜ੍ਹੀ ਹੀ ਰੱਖੀ ਹੈ। ਜੇ ਤੁਸੀਂ ਇਹਨੂੰ ਹੋਰ ਰਿਚ ਹੈਲਦੀ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਨਾ ਆਪਾਂ ਮਲਾਈ ਵੀ ਪਾ ਸਕਦੇ ਹਾਂ ਅਤੇ ਉਹਦੇ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣਦਾ ਏ। ਅੱਜ ਮੈਂ ਮਸਾਲਾ ਮਸ਼ਰੂਮ ਹੀ ਬਣਾ ਰਹੀ ਹਾਂ, ਇਸ ਕਰਕੇ ਮੈਂ ਇਹਦੇ ਵਿੱਚ ਮਲਾਈ ਨਹੀਂ ਪਾਈ। ਵੈਸੇ ਮੈਂ ਕਈ ਵਾਰ ਮਲਾਈ ਪਾ ਦਿੰਦੀ ਹਾਂ। ਓਕੇ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।